ਫਿਰ ਉਹ bhagwant mann ਕਹਿੰਦਾ ਸੀ ਨਾ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਆਤਾ ਹੈ। ਉਹੀ ਗੱਲ ਇਹਨਾਂ ਨਾਲ ਹੋਈ। 2027 ਤਾਂ ਦੂਰ ਹੈ ਹੀ ਨਹੀਂ, ਦੂਰ 1.5 ਸਾਲ ਰਹਿ ਗਿਆ। ਪੰਜਾਬੀ ਦਾ ਜਲੂਸ ਕੱਢਣ ਨੂੰ ਤਿਆਰ ਨੇ।
ਹਰਪਾਲ ਚੀਮੇ ਨੂੰ ਤਾਂ ਕੋਈ ਦਿੜ੍ਹਬੇ 'ਚ ਜਾਣਦਾ ਨਹੀਂ ਸੀ ਜਦੋਂ ਦੇ ਤੁਸੀਂ ਮਿਹਨਤ ਕਰਦੇ ਹੋ।
ਕੇਜਰੀਵਾਲ ਟੀਮ ਨੇ ਵੇਬ ਚਲਾਈ ਸੀ ਕਿ ਵੋਟਾਂ ਪੈਣਗੀਆਂ, ਜਿਹਦੀਆਂ ਵੋਟਾਂ ਵੱਧ ਹੋਣਗੀਆਂ ਉਹਨੂੰ ਟਿਕਟ ਮਿਲੂਗੀ। ਉਹਦੇ ਵਿੱਚ ਹਰਪਾਲ ਸਿੰਘ ਚੀਮਾ ਜੀ ਨੂੰ ਦੋ ਦੋ ਵੋਟਾਂ ਪਈਆਂ ਸੀ ਤੇ ਉੱਥੇ ਸਾਡੇ ਬਲਬੀਰ, ਡਾਕਟਰ ਬਲਬੀਰ ਗਿਆ ਸੀਗਾ। ਡਾਕਟਰ ਬਲਬੀਰ ਨੇ ਗੱਲ ਕਹੀ ਸੀ, ਕਹਿੰਦਾ ਯਾਰ ਤੁਸੀਂ ਪਾਰਟੀ ਜਿਹਨੇ ਜਾਣਾ ਹੈ ਜਾਓ, ਟਿਕਟ ਤਾਂ ਜਿਹਨੂੰ ਮਿਲੂਗੀ ਉਹਨੂੰ ਮਿਲੂਗੀ।
ਜਿਹੜੀ VOTING ਹੋਈ ਟਿਕਟ ਵਾਸਤੇ ਇੰਟਰਨਲ ਜਿਹੜੀ ਤੁਹਾਡੀ ਵਲੰਟੀਅਰਾਂ ਦੀ, ਸਿਰਫ ਦੋ ਵੋਟਾਂ ਪਈਆਂ ਸੀ ਹਰਪਾਲ ਚੀਮੇ ਨੂੰ?
ਦੋ, ਬਿਲਕੁਲ ਜੀ, ਦੋ। 17 ਵੋਟਾਂ ਪਈਆਂ ਸੀ ਡਮਾਣੇ ਪਾਰਟੀ ਵਾਲੇ ਨੂੰ, ਗੁਰਦੀਪ ਫੱਗੂਵਾਲ ਨੂੰ ਪਈਆਂ ਸੀ 11 ਵੋਟਾਂ ਤੇ ਹੋਰ ਵੀ ਲੰਬੀ ਲਿਸਟ ਸੀ।
ਸਭ ਤੋਂ ਘੱਟ ਵੋਟਾਂ ਵਾਲੇ ਬੰਦੇ ਨੂੰ ਜਾ ਕੇ ਟਿਕਟ ਦੇ ਦਿੱਤੀ ਤੇ ਉਹ ਅੱਜ ਵਿੱਤ ਮੰਤਰੀ ਬਣ ਗਿਆ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਇਹ ਲੋਕਤੰਤਰ ਦਾ ਕਹਾਣੀ ਹੈ, ਵਲੰਟੀਅਰ ਦੇ ਹੱਕ ਦੇ ਡਾਕੇ ਹੀ ਹੈ ਇਹ। ਵਲੰਟੀਅਰਾਂ ਨੇ ਸਰਕਾਰ ਬਣਾਈ ਹੈ, ਅੱਜ ਵਲੰਟੀਅਰਾਂ ਨੂੰ ਕੋਈ ਪੁੱਛ ਨਹੀਂ ਰਿਹਾ।
ਦਿੜ੍ਹਬੇ ਹਲਕੇ ਦੇ ਵਿੱਚ ਤਾਂ ਬੰਦੇ ਹੀ ਉਹ ਮੂਹਰੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਹੀਂ ਹੈਗੇ, ਉਹ ਤਾਂ ਦੂਜੀਆਂ ਪਾਰਟੀਆਂ ਤੋਂ ਆਏ ਹੋਏ, ਉਹਨਾਂ ਨੇ ਤਾਂ ਹਾਈਜੈਕ ਕੀਤਾ ਹੋਇਆ ਸਿਸਟਮ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਜਿਨ੍ਹਾਂ ਨੇ ਮਿਹਨਤ ਕੀਤੀ ਹੈ ਉਹ ਤਾਂ ਅੱਜ ਘਰੇ ਬੈਠੇ ਨੇ। ਅਕਾਲੀ ਕਾਂਗਰਸੀ ਆ ਕੇ ਮਲਾਈਆਂ ਖਾਣ ਨੂੰ ਉਹ ਮੂਹਰੇ ਕਰ ਲਏ, ਸਾਰਾ ਦਿੱਲੀ ਨੇ ਕਬਜ਼ਾ ਕਰ ਲਿਆ। ਇਹਨਾਂ ਦੀ ਕੋਈ ਨਹੀਂ ਸੁਣਦਾ ਹੈਗਾ। ਇਹਨਾਂ ਦੇ ਕਹੇ ਤੇ ਕੋਈ ਹੋਮਗਾਰਡੀਆਂ ਨਹੀਂ ਸੁਣਦਾ ਹੈਗਾ, ਥਾਣੇ 'ਚ ਸੁਣਵਾਈ ਨਹੀਂ ਹੈਗੀ। ਲੋਕਾਂ ਨਾਲ ਅਸੀਂ ਲੜੇ ਆ, ਕੱਲ ਨੂੰ ਸਾਡੇ ਤੇ ਪਰਚਾ ਪੈਂਦਾ, ਸਾਡੇ ਨਾਲ ਨਹੀਂ ਇਹ ਖੜਦੇ। ਪਰ 27 ਤੋਂ ਆਉਣ ਤੋਂ, 26 ਆਉਣ ਤੋਂ, ਇਹ ਫੇਰ ਸਾਨੂੰ ਯਾਦ ਕਰਨਗੇ, ਪਰ ਅਸੀਂ ਇਹਨਾਂ ਨੂੰ ਦੱਸਾਂਗੇ।
ਇਹ ਨਹੀਂ ਨਾ ਪਤਾ ਸਿਰ ਸੱਟ ਕੇ ਤੁਸੀਂ ਦੁਬਾਰੇ ਫੇਰ ਇਹਨਾਂ ਮਗਰ ਭੱਜ ਲਓਗੇ।
ਕੋਈ ਨਹੀਂ ਜੀ, 1% ਵੀ ਨਹੀਂ ਅਸੀਂ ਭਾਈ ਇਹਨਾਂ ਨਾਲ ਤੁਰਦੇ ਹੈਗੇ। ਜਿਵੇਂ ਸਾਡੇ ਨਾਲ ਨਹੀਂ ਖੜੀ, ਅਸੀਂ ਇਹਨਾਂ ਨਾਲ ਕਿਵੇਂ ਖੜਾਂਗੇ?
ਵੀ ਹਰਪਾਲ ਚੀਮਾ ਨੂੰ ਤਾਂ ਕੋਈ ਦਿੜ੍ਹਬੇ 'ਚ ਜਾਣਦਾ ਨਹੀਂ ਸੀ ਹੁੰਦਾ, ਰਾਤੋਂ ਰਾਤ ਟਿਕਟ ਅਨਾਉਂਸ ਹੋ ਗਈ ਤੇ ਉਹ ਦੋ ਵਾਰੀ ਜਿੱਤ ਗਏ, ਤੇ ਤੁਹਾਡੇ ਵਰਗੇ ਜਿਹੜੇ ਗਰਾਊਂਡ ਤੇ 13 14 ਤੋਂ ਮਿਹਨਤ ਕਰ ਰਹੇ ਹੋ ਆ ਫਿਰਦੇ ਰੁਲਦੇ।
ਮੈਂ ਬਾਈ ਜੀ 2012 ਤੋਂ 12 ਮਹੀਨੇ ਦਾ ਚੱਲਿਆ ਹੋਇਆ, ਮੁੱਢਲੀ ਮੈਂਬਰਸ਼ਿਪ ਹੈ ਮੇਰੇ ਕੋਲ 10 ਰੁਪਏ ਦੀ। ਸਾਡੇ ਐਲੀਗੇਸ਼ਨ ਲਾ ਲਾ ਕੇ ਇਹਨਾਂ ਨੇ ਸਾਨੂੰ ਪਾਰਟੀ ਦੇ ਵਿੱਚੋਂ, ਹੁਣ ਮੌਜੂਦਾ ਮੈਂ ਬਲਾਕ ਪ੍ਰਧਾਨ ਸ਼ਹਿਰੀ ਸੀਗਾ, ਮੈਨੂੰ ਇਹਨਾਂ ਨੇ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਵੀ ਇਹ ਸਾਡੀਆਂ ਗੱਲਾਂ, ਜੋ ਇਮਾਨਦਾਰ ਲੋਕ ਨੇ, ਸਾਡੀਆਂ ਗੱਲਾਂ, ਸਾਡੇ ਚੋਰਾਂ ਦੀਆਂ ਗੱਲਾਂ ਇਹ ਨੰਗੀਆਂ ਕਰਨਗੇ ਸਾਨੂੰ। ਮੈਨੂੰ ਇਸ ਗੱਲਾਂ ਤੋਂ ਖਫਾ ਹੋ ਕੇ ਇਹਨਾਂ ਨੇ ਪਾਰਟੀ ਦੇ ਵਿੱਚੋਂ ਕੱਢ ਦਿੱਤਾ।
ਤੇ ਹਰਪਾਲ ਚੀਮਾ ਇੱਕ ਪੈਰਾਸ਼ੂਟ ਸੀ ਦਿੜ੍ਹਬੇ ਦੇ ਵਿੱਚ, ਹਰਪਾਲ ਚੀਮਾ ਨੂੰ ਤੁਸੀਂ ਐਕਸੈਪਟ ਕੀਤਾ, ਅੱਜ ਅਕਾਲੀ ਕਾਂਗਰਸੀ ਉਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਫਿਰਦੇ।
ਚਲੋ ਅਸੀਂ ਤਾਂ ਪਾਰਟੀ ਦੇ ਸਿਧਾਂਤ ਦੇ ਮੁਤਾਬਕ ਚੱਲੇ, ਜੋ ਸਾਡੇ ਕੇਜਰੀਵਾਲ ਸਾਹਿਬ ਨੇ ਉੱਪਰ ਕਿਹਾ ਸੀ।
ਨਹੀਂ, ਕੇਜਰੀਵਾਲ ਦਾ ਇਹ ਸਿਧਾਂਤ ਸੀ ਕਿ ਪੈਰਾਸ਼ੂਟ ਕੈਂਡੀਡੇਟ ਲਿਆ ਕੇ ਇੱਥੇ ਇਹਦੇ ਮਗਰ ਲੱਗ ਜਾਓ ਤੁਸੀਂ।
ਜਜ਼ਬਾਤੀ ਬੰਦੇ ਸੀ ਨਾ ਵੀ ਚਲੋ ਪਾਰਟੀ ਨੇ ਸਾਨੂੰ ਉਦੇਸ਼ ਦਿੱਤਾ, ਕੋਈ ਵੀ ਲਿਆਂਦਾ, ਚਲੋ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਵਾਰ, ਇੱਕ ਮਿਸ਼ਨ ਸੀ, ਇੱਕ ਸਾਨੂੰ ਜਜ਼ਬਾ ਸੀ ਉਸ ਟਾਈਮ, ਸਾਨੂੰ ਇੱਕ ਮਿਸ਼ਨ ਸੀ।
ਹਰਪਾਲ ਚੀਮਾ ਦੇ ਨਾਲ ਜਿਹੜਾ ਹੋਰ ਅਮਲਾ ਫੈਲਾ ਸਾਰਾ, ਜਿਹੜੀਆਂ ਪੋਸਟਾਂ ਨੇ ਨਾਲ ਉਹਨਾਂ ਦੇ, ਉਹ ਵੀ ਸਾਰੇ ਬਾਹਰਲੇ ਬੰਦੇ ਫਿੱਟ ਕੀਤੇ ਹੋਏ ਨੇ।
ਹਾਂ ਬਿਲਕੁਲ, ਸਾਰੇ ਬਾਹਰਲੇ ਨੇ ਜੀ ਨਾਲ, ਜੋ ਬੰਦੇ ਨਾਲ ਪੈਰ ਉੱਠਦੇ ਨੇ ਸਾਡੇ ਤੋਂ ਤਿੰਨ ਚਾਰ ਬੰਦੇ ਨੇ ਜੋ ਸਾਡੇ ਹਰ ਕਲਚਰ ਆ ਰਹੇ ਨੇ।
ਪਹਿਲਾਂ ਮੈਂ 2014 ਤੋਂ ਚੱਲਿਆ ਹੋਇਆ ਵੀਰ ਜੀ।
ਘਰੋਂ ਦੇ ਚੱਲੇ ਹੋਏ ਹੋ ਪਾਰਟੀ ਨਾਲ?
ਮੈਨੂੰ ਵਿਜੇ ਚੌਹਾਨ ਦਿੱਲੀ ਤੋਂ ਆਏ, ਸਾਲ ਦੇ ਵਿੱਚ ਮੈਨੂੰ ਸਰਕਲ ਪ੍ਰਧਾਨ ਲਾਇਆ ਗਿਆ।
ਵਿਜੇ ਚਾਹਨ ਉਹੀ ਜਿਹਦੇ ਇੱਕ ਵਾਰ ਕਿਸੇ ਕੋਈ ਇਲਜ਼ਾਮ ਲੱਗਿਆ ਸੀ, ਛੱਡ ਕੇ ਭੱਜ ਗਏ ਸੀ ਉਹ ਸੰਗਰੂਰ।
ਰਾਜਵੰਤ ਘੁੱਲੀ ਤੌਰ ਤੇ ਇਲਜ਼ਾਮ ਲੱਗੇ ਤੇਗੇ।
harpal cheema ਦਿੜ੍ਹਬੇ ਦੇ ਵਿੱਚ ਬਾਹਰੋਂ ਆਏ, ਬਾਹਰਲੇ ਬੰਦੇ ਨੂੰ ਟਿਕਟ ਅਨਾਉਂਸ ਕੀ, ਉਦੋਂ ਪਹਿਲਾਂ harpal cheema ਪੈਰਾਸ਼ੂਟ ਆਏ, ਉਦੋਂ ਤੁਸੀਂ ਚੁੱਪ ਰਹੇ, ਤੁਹਾਨੂੰ ਲੱਗਦਾ ਤੁਸੀਂ ਗਲਤੀ ਕੀਤੀ, ਹੁਣ ਦਿੱਲੀਓਂ ਪੈਰਾਸ਼ੂਟ ਆ ਕੇ ਬੈਠ ਗਏ। ਦੋ ਬਾਈ ਦਿੜ੍ਹਬੇ ਤੋਂ ਨੇ, ਮੈਂ ਤੁਹਾਨੂੰ ਮੇਰੇ ਖਿਆਲ 13 2014 ਤੋਂ ਮੈਂ ਕਾਕੇ ਬਾਈ ਉਹਨਾਂ ਨੂੰ ਆਪ ਦੇਖਿਆ ਇਹਨਾਂ ਨੂੰ ਕੰਮ ਕਰਦੇ ਹੋਇਆਂ।
ਕਾਕੇ, ਜਦੋਂ ਤੁਸੀਂ ਕੰਮ ਕਰ ਰਹੇ ਸੀ, ਤੁਹਾਡੇ ਨਾਲ ਅੰਮ੍ਰਿਤਪਾਲ ਵੀ ਸੀ, ਹੋਰ ਵੀ ਸੀ ਦਿੜ੍ਹਬੇ ਹਲਕੇ ਦੇ ਲੋਕ। ਮੈਂ ਤੁਹਾਨੂੰ ਗੱਲ ਕਰਦਾ, ਹਰਪਾਲ ਚੀਮਾ 2017 ਦੇ ਵਿੱਚ ਇੱਕ ਲਿਸਟ ਭੇਜੀ ਜਾਂਦੀ ਆ ਕਿ ਆਹ ਨਾਮ ਨੇ ਜੀ, ਇੱਕ ਜਿਹੜੀ ਇਹਨਾਂ ਨੇ ਫਾਰਮੈਲਿਟੀ ਜੀ ਕਰੀ ਸੀ, ਇੱਕ ਵੀ ਨਾਮ ਉਹਨਾਂ ਦੇ ਵਿੱਚੋਂ ਨਹੀਂ ਆਇਆ। ਅਚਾਨਕ ਹਰਪਾਲ ਸਿੰਘ ਚੀਮਾ ਦਾ ਨਾਮ ਆ ਜਾਂਦਾ। ਹਰਪਾਲ ਚੀਮੇ ਨੂੰ ਤਾਂ ਕੋਈ ਦਿੜ੍ਹਬੇ 'ਚ ਜਾਣਦਾ ਨਹੀਂ ਸੀ ਜਦੋਂ ਦੇ ਤੁਸੀਂ ਮਿਹਨਤ ਕਰਦੇ ਹੋ। ਫਿਰ ਐਸਾ ਕੀ ਹੋ ਗਿਆ ਕਿ ਤੁਹਾਨੂੰ ਮੱਖਣੀ ਦੇ ਵਾਲ ਵਾਂਗੂ ਕੱਢ ਕੇ ਮਾਰਿਆ?
ਦੇਖੋ ਜੀ, ਜਿਹੜਾ ਸਾਡਾ ਹਲਕਾ ਦਿੜਬਾ ਹੈ ਉਹ ਰਿਜ਼ਰਵ ਹੈ। ਅਸੀਂ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਹਾਂ। ਸਾਨੂੰ ਇਹ ਵੀ ਪਤਾ ਸੀ ਕਿ ਸਾਡਾ ਦਿੜਬਾ ਹਲਕਾ ਜਿਹੜਾ ਰਿਜ਼ਰਵ ਹੈ, ਇਹ 25 ਸਾਲ ਟੁੱਟਣਾ ਨਹੀਂ। ਸਾਨੂੰ ਕਿਸੇ ਲਾਲਚ ਨਹੀਂ ਸੀ। ਸਾਡੀ ਤਾਂ ਇਹ ਸੋਚ ਸੀ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੋਵੇ ਜਿਹਨੂੰ ਟਿਕਟ ਮਿਲੇ। ਸਾਡੇ ਕਿੰਨੇ ਤਾਂ ਕੋਈ ਬਾਹਰੋਂ ਆ ਜੀ ਆ ਜੀ। ਚਲੋ ਹਰਪਾਲ ਚੀਮਾ ਜੀ ਵਧੀਆ ਆਏ, ਜਿਤਾਏ, ਦੋ ਵਾਰ ਜਿਤਾਏ, 22 ਚ ਵੀ ਜਿਤਾਏ, ਪਰ ਉਹੀ ਤੁਹਾਡੇ ਵਾਲੀ ਗੱਲ ਆ ਗਈ। ਅੱਜ ਤਾਂ ਸਾਡਾ ਫੋਨ ਵੀ ਨਹੀਂ ਚੱਕਿਆ ਜਾਂਦਾ। ਕੰਮ ਤਾਂ ਸਾਡੇ ਕੀ ਹੋਣੇ, ਸਾਡਾ ਫੋਨ ਵੀ ਨਹੀਂ ਚੱਕਿਆ ਜਾਂਦਾ। ਉਹੀ ਮੱਖਣੀ ਚ ਵਾਲ ਵਾਂਗੂ ਕੱਢ ਕੇ ਮਾਰੇ, ਤਾਂ ਹੀ ਅੱਜ ਆ ਸਾਨੂੰ ਪਟਿਆਲੇ ਆਉਣਾ ਪਿਆ। ਜੇ ਸਾਡੇ ਵਲੰਟੀਅਰਾਂ ਦੇ, ਆਹ ਵਲੰਟੀਅਰਾਂ ਦੇ ਹੱਕ ਦਾ ਧਰਨਾ ਹੈ, ਹੋਰ ਕਿਸੇ ਦਾ ਧਰਨਾ ਨਹੀਂ ਹੈਗਾ। ਇਹ ਵਲੰਟੀਅਰਾਂ ਦੇ ਹੱਕਾਂ ਦੀ ਆਵਾਜ਼ ਹੈ। ਜੇ ਵਲੰਟੀਅਰ ਨਾਲੇ ਖੜਨਗੇ ਤਾਂ 3 ਸਾਲ ਚ ਤਾਂ ਖੜੇ ਨਹੀਂ, 3.5 ਸਾਲ ਚ, ਜੇ ਹੁਣ ਖੜਨਗੇ ਠੀਕ ਹੈ, ਨਹੀਂ ਫਿਰ ਉਹ ਭਗਵੰਤ ਮਾਨ ਕਹਿੰਦਾ ਸੀ ਨਾ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਆਤਾ ਹੈ, ਉਹੀ ਗੱਲ ਇਹਨਾਂ ਨਾਲ ਹੋਈ।
ਮੈਂ ਗੱਲ ਕਰਦਾ ਵੀ ਜਦੋਂ ਹਰਪਾਲ ਚੀਮਾ ਦਿੜ੍ਹਬੇ ਚ ਆਏ ਸੀ, ਉਹਨਾਂ ਨੂੰ ਤਾਂ ਕੋਈ ਜਾਣਦਾ ਨਹੀਂ ਸੀ ਦਿੜ੍ਹਬੇ ਦੇ ਵਿੱਚ। ਮੈਂ ਤੁਹਾਨੂੰ ਪੰਜ ਚਾਰ ਬੰਦਿਆਂ ਨੂੰ ਦੇਖਿਆ ਜਿਹੜੇ ਉਹਨਾਂ ਦੇ ਨਾਲ ਸੀ, ਜਿਹੜਾ ਪੱਲੇ ਆਪਦਾ ਘਰ ਫੂਕਦੇ ਰਹੇ। ਫਿਰ ਹੁਣ ਤੁਸੀਂ ਕਹਿੰਦੇ ਹਰਪਾਲ ਚੀਮਾ ਸਾਡਾ ਫੋਨ ਵੀ ਨਹੀਂ ਚੱਕਦੇ, ਇੰਨਾ ਕੀ ਹੋ ਗਿਆ?
ਪਤਾ ਨਹੀਂ, ਉਹ ਤਾਂ ਉਹਨਾਂ ਨੂੰ ਪਤਾ ਹੋਊਗਾ। ਜਨ ਸਾਨੂੰ ਕਈ ਵਾਰ ਕਹਿੰਦੇ ਨੇ ਤੁਸੀਂ ਪੋਸਟ ਨਾ ਪਾਓ, ਆਏ ਨਾ ਕਰੋ, ਫਲਾਣਾ ਨਾ ਕਰੋ। ਅਸੀਂ ਕਿਹਾ ਵੀ ਸਾਡੇ ਸਾਹਮਣੇ ਆ, ਸਾਡੇ ਗੱਲਾਂ ਦੇ ਜਵਾਬ ਦੇ ਦੇ। ਚਲੋ ਹਰਪਾਲ ਜੀ, ਮੈਂ ਕਿਹਾ, ਸੰਗਰੂਰ ਵਕੀਲ ਸੀਗੇ, ਆਪਣੇ ਹਲਕੇ 'ਚ ਥੋੜੇ ਬਹੁਤੇ ਕੇਸ ਹੋਣੇ ਜੋ ਲੋਕ ਜਾਣਦੇ ਸੀ ਉਹਨਾਂ ਨੂੰ, ਪਰ ਅਸੀਂ ਤਾਂ ਪਹਿਲੀ ਵਾਰ ਮਿਲੇ ਸੀਗੇ। ਅਸੀਂ ਤਾਂ ਉਹਨਾਂ ਦੇ ਪਾਰਟੀ ਦੇ ਨਾਲ ਖੜ ਗਏ, ਪਰ ਉਹ ਪਤਾ ਨਹੀਂ ਅੱਜ ਸਾਡੇ ਨਾਲ ਕਿਉਂ ਨਹੀਂ ਖੜ ਰਹੇ।
ਪਰ ਮੈਂ ਇਹ ਆਮ ਆਦਮੀ ਪਾਰਟੀ ਨੇ ਜਦੋਂ ਪਹਿਲੀ ਵਾਰ 2017 ਦੇ ਵਿੱਚ ਟਿਕਟਾਂ ਦਿੱਤੀਆਂ ਨੇ, ਉਦੋਂ ਉਹਨਾਂ ਨੇ ਹਰੇਕ ਹਲਕੇ 'ਚ ਕੁਛ ਕੁ 5, 10, 15 ਵਲੰਟੀਅਰਾਂ ਦੇ ਨਾਂ ਮੰਗੇ ਸੀ। ਮੈਨੂੰ ਵੀ ਯਾਦ ਆ, ਦਿੜ੍ਹਬੇ ਤੋਂ ਇੱਕ ਲਿਸਟ ਗਈ ਸੀ ਜਿਹਦੇ ਵਿੱਚ ਹਰਪਾਲ ਚੀਮਾ ਦਾ ਨਾਂ ਨਹੀਂ ਸੀਗਾ, 15 ਹੋਰ ਵਲੰਟੀਅਰਾਂ ਦੇ ਨਾਮ ਸੀਗੇ। ਪਰ ਜਦੋਂ ਟਿਕਟ ਅਨਾਉਂਸ ਹੋਈ, ਦੂਜੇ ਦਿਨ ਸਵੇਰ ਨੂੰ ਹਰਪਾਲ ਚੀਮਾ ਦਾ ਨਾਮ ਅਨਾਉਂਸ ਹੋ ਜਾਂਦਾ, ਹਰਪਾਲ ਚੀਮਾ ਨੂੰ ਟਿਕਟ ਮਿਲ ਜਾਂਦੀ ਆ, ਤੇ ਲੋਕ ਪੁੱਛਦੇ ਸੀ ਭਾਈ ਇਹ ਹਰਪਾਲ ਚੀਮਾ ਹੈ ਕੌਣ ਆ, ਤੇ ਤੁਸੀਂ ਲਿਆ ਕੇ ਉਹਨਾਂ ਦੇ ਪੈਰ ਲਾਏ ਉੱਥੇ।
ਦੇਖੋ, ਇਹ ਇੱਕ ਨਾ 2016 ਦੇ ਵਿੱਚ ਕੇਜਰੀਵਾਲ ਟੀਮ ਨੇ ਵੇਬ ਚਲਾਈ ਸੀ ਕਿ ਵੋਟਾਂ ਪੈਣਗੀਆਂ, ਜਿਹਦੀਆਂ ਵੋਟਾਂ ਵੱਧ ਹੋਣਗੀਆਂ ਉਹਨੂੰ ਟਿਕਟ ਮਿਲੂਗੀ। ਉਹਦੇ ਵਿੱਚ ਹਰਪਾਲ ਸਿੰਘ ਚੀਮਾ ਜੀ ਨੂੰ ਦੋ ਦੋ ਵੋਟਾਂ ਪਈਆਂ ਸੀ। ਸਾਡੇ ਡਮਾਣਾ ਪਾਟੇ ਵਾਲੀ ਹੁੰਦਾ ਸੀਗਾ, ਗੁਰਦੀਪ ਫੱਗੂਵਾਲ ਹੁੰਦਾ ਸੀਗਾ, ਹੈਗੇ ਸੀ ਮੈਨੂੰ ਲੱਗਦਾ 17 ਬੰਦੇ ਦੀ ਲਿਸਟ ਸੀ। ਤੇ ਉੱਥੇ ਸਾਡੇ ਬਲਬੀਰ, ਡਾਕਟਰ ਬਲਬੀਰ ਗਿਆ ਸੀਗਾ। ਡਾਕਟਰ ਬਲਬੀਰ ਨੇ ਗੱਲ ਕਹੀ ਸੀ, ਕਹਿੰਦਾ ਯਾਰ ਤੁਸੀਂ ਪਾਰਟੀ ਜਿਹਨੇ ਜਾਣਾ ਹੈ ਜਾਓ, ਟਿਕਟ ਤਾਂ ਜਿਹਨੂੰ ਮਿਲੂਗੀ ਉਹਨੂੰ ਮਿਲੂਗੀ। ਚਲੋ ਫਿਰ ਵੀ ਅਸੀਂ ਹਰਪਾਲ ਚੀਮੇ ਨੂੰ ਰਿਸਪੈਕਟ ਕੀਤਾ, ਠੀਕ ਹੈ, ਪਰ ਹੁਣ ਸਾਡੇ ਨਾਲ ਨਹੀਂ ਖੜਦੇ, ਪਤਾ ਨਹੀਂ ਕੀ ਉਹ।
ਅੱਛਾ, ਸਿਰਫ ਜਿਹੜੀ VOTING ਹੋਈ ਟਿਕਟ ਵਾਸਤੇ ਇੰਟਰਨਲ ਜਿਹੜੀ ਤੁਹਾਡੀ ਵਲੰਟੀਅਰਾਂ ਦੀ, ਸਿਰਫ ਦੋ ਵੋਟਾਂ ਪਈਆਂ ਸੀ ਹਰਪਾਲ ਚੀਮੇ ਨੂੰ?
ਦੋ, ਬਿਲਕੁਲ ਜੀ, ਦੋ। 17 ਵੋਟਾਂ ਪਈਆਂ ਸੀ ਡਮਾਣੇ ਪਾਰਟੀ ਵਾਲੇ ਨੂੰ, ਗੁਰਦੀਪ ਫੱਗੂਵਾਲ ਨੂੰ ਪਈਆਂ ਸੀ 11 ਵੋਟਾਂ, ਤੇ ਹੋਰ ਵੀ ਲੰਬੀ ਲਿਸਟ ਸੀ, ਬਾਕੀ ਮੇਰੇ ਅਜੇ ਕਲੀਅਰ ਯਾਦ ਨਹੀਂ ਹੈਗਾ ਕਿੰਨੀ ਕਿੰਨੀਆਂ ਪਈਆਂ।
ਮਤਲਬ ਸਭ ਤੋਂ ਘੱਟ ਵੋਟਾਂ ਵਾਲੇ ਬੰਦੇ ਨੂੰ ਜਾ ਕੇ ਟਿਕਟ ਦੇ ਦਿੱਤੀ ਤੇ ਉਹ ਅੱਜ ਵਿੱਤ ਮੰਤਰੀ ਬਣ ਗਿਆ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਇਹ ਲੋਕਤੰਤਰ ਦਾ ਕਹਾਣੀ ਹੈ, ਵਲੰਟੀਅਰ ਦੇ ਹੱਕ ਦੇ ਡਾਕੇ ਹੀ ਹੈ ਇਹ।
ਵਲੰਟੀਅਰਾਂ ਨੇ ਸਰਕਾਰ ਬਣਾਈ, ਅੱਜ ਵਲੰਟੀਅਰਾਂ ਨੂੰ ਕੋਈ ਪੁੱਛ ਨਹੀਂ ਰਿਹਾ। ਆਹ ਸਾਨੂੰ ਧਰਨਾ ਤਾਂ ਹੀ ਲਾਉਣਾ ਪਿਆ ਜੇ ਸਾਡੀ ਕੋਈ ਕਦਰ ਨਹੀਂ ਹੈਗੀ, ਸਾਡਾ ਫੋਨ ਨਹੀਂ ਚੱਕਿਆ ਜਾਂਦਾ ਹੈਗਾ। ਉਹ ਅਕਾਲੀ ਕਾਂਗਰਸੀ ਮੂਹਰੇ ਕਰਤੇ ਨੇ ਤਾਂ।
ਤੁਹਾਡੇ ਦਿੜਬੇ ਹਲਕੇ ਦੇ ਵਿੱਚ ਤਾਂ ਉਹ ਬੰਦੇ ਮੂਹਰੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਹੈ ਹੀ ਨਹੀਂਗੇ। ਦਿੜਬੇ ਹਲਕੇ ਦੇ ਵਿੱਚ ਤਾਂ ਬੰਦੇ ਹੀ ਉਹ ਮੂਹਰੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਹੀਂ ਹੈਗੇ, ਉਹ ਤਾਂ ਦੂਜੀਆਂ ਪਾਰਟੀਆਂ ਤੋਂ ਆਏ ਹੋਏ, ਉਹਨਾਂ ਨੇ ਤਾਂ ਹਾਈਜੈਕ ਕੀਤਾ ਹੋਇਆ ਸਿਸਟਮ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਜਿਨ੍ਹਾਂ ਨੇ ਮਿਹਨਤ ਕੀਤੀ ਹੈ ਉਹ ਤਾਂ ਅੱਜ ਘਰੇ ਬੈਠੇ ਨੇ। ਅਕਾਲੀ ਕਾਂਗਰਸੀ ਆ ਕੇ ਮਲਾਈਆਂ ਖਾਣ ਨੂੰ ਉਹ ਮੂਹਰੇ ਕਰ ਲਏ। ਇਹ ਜਿਹੜੇ ਸਾਨੂੰ ਅੱਜ ਧਰਨਾ ਲਾਉਣਾ ਪਿਆ ਹੈ, ਸਾਡੀ ਭੈਣ ਨੇ ਦਿੱਤੀ ਆ ਕਾਲ, Preeti Malhotra ਜੀ ਨੇ, ਸਾਡੇ ਇਕਬਾਲ ਜੀ ਨੇ, ਅਸੀਂ ਆਏ ਆ ਆਪਦੇ ਹੱਕਾਂ ਖਾਤਰ ਆਏ ਆ। ਨਹੀਂ ਫਿਰ 2027 ਤਾਂ ਦੂਰ ਹੈ ਹੀ ਨਹੀਂ, ਦੂਰ 1.5 ਸਾਲ ਰਹਿ ਗਿਆ, ਫਿਰ ਇਹਨਾਂ ਨਾਲ ਉਹੀ ਜੀ ਕਰ ਦਾਂਗੇ ਜਿਵੇਂ ਕੈਪਟਨ ਬਾਦਲਾਂ ਨਾਲ ਹੋਈ ਹੈ।
ਪਰ ਇਹ ਤਾਂ ਨਹੀਂ ਹੈ ਕੋਈ ਤੁਹਾਡੇ ਚੋਂ ਜਿਹੜੇ ਤੁਹਾਡੇ ਆਗੂ ਨੇ ਇੱਥੇ ਦੋ ਚਾਰ ਜਿਨ੍ਹਾਂ ਨੇ ਕਾਲ ਦਿੱਤੀ ਆ, ਉਹ ਉਹਦੇ ਲੈ ਕੇ ਚੁੱਪ ਕਰ ਜਾਣ ਤੇ ਤੁਹਾਡੇ ਵਰਗਿਆਂ ਦਾ ਫੇਰ ਉਹੀ ਤੁਹਾਨੂੰ ਜਲਾਲਤ ਦਾ ਸਾਹਮਣਾ ਕਰਨਾ ਪਵੇ।
ਬਿਲਕੁਲ ਨਹੀਂ ਜੀ, ਅੱਜ ਇਹਨਾਂ ਤੋਂ ਲਿਖ ਕੇ ਲਵਾਂਗੇ। ਸਾਡੀ 5 ਵਜੇ ਤੱਕ ਧਰਨਾ ਚੱਲਣਾ ਹੈ, 5 ਵਜੇ ਇਹਨਾਂ ਤੋਂ ਲਿਖ ਕੇ ਲਵਾਂਗੇ ਕਿ ਕੱਲ ਨੂੰ ਤੁਸੀਂ ਵਿਕੇ, ਸਾਡਾ ਉਹੀ ਹਾਲ ਨਾ ਹੋ ਜੇ। ਠੀਕ ਹੈ, ਜੇ ਇਹ ਵਿਕਣਗੇ ਜਲੂਸ ਇਹਨਾਂ ਦਾ ਨਿਕਲੂਗਾ। ਪੰਜਾਬੀ ਦਾ ਜਲੂਸ ਕੱਢਣ ਨੂੰ ਤਿਆਰ ਨੇ। ਜਿਵੇਂ ਅਸੀਂ ਸਰਕਾਰ ਬਣਾਈ ਹੈ, 3 ਸਾਲ ਚੁੱਪ ਰਹੇ ਹਾਂ, ਕੋਈ ਗੱਲ ਨਹੀਂ, ਸੁਧਰ ਜਾਣਗੇ ਸੁਧਰ ਜਾਣਗੇ, ਆਖਰੀ ਕਦਮ ਚੱਕਣਾ ਪਿਆ। ਇਹ ਤਾਂ ਹਾਈਜੈਕ ਕਰ ਲਏ, ਸਾਰਾ ਦਿੱਲੀ ਨੇ ਕਬਜ਼ਾ ਕਰ ਲਿਆ, ਇਹਨਾਂ ਦੀ ਕੋਈ ਨਹੀਂ ਸੁਣਦਾ ਹੈਗਾ। ਇਹਨਾਂ ਦੇ ਕਹੇ ਤੇ ਕੋਈ ਹੋਮਗਾਰਡੀਆਂ ਨਹੀਂ ਸੁਣਦਾ ਹੈਗਾ, ਥਾਣੇ 'ਚ ਸੁਣਵਾਈ ਨਹੀਂ ਹੈਗੀ। ਲੋਕਾਂ ਨਾਲ ਅਸੀਂ ਲੜੇ ਆ, ਕੱਲ ਨੂੰ ਸਾਡੇ ਤੇ ਪਰਚਾ ਪੈਂਦਾ, ਸਾਡੇ ਨਾਲ ਨਹੀਂ ਇਹ ਖੜਦੇ। ਪਰ 27 ਤੋਂ ਆਉਣ ਤੋਂ 26 ਆਉਣ ਤੋਂ ਇਹ ਫੇਰ ਸਾਨੂੰ ਯਾਦ ਕਰਨਗੇ, ਪਰ ਅਸੀਂ ਇਹਨਾਂ ਨੂੰ ਦੱਸਾਂਗੇ ਵਲੰਟੀਅਰਾਂ ਦੀ ਕਦਰ ਕੀ।
ਤੁਹਾਡਾ ਇਹ ਨਹੀਂ ਨਾ ਪਤਾ ਸਿਰ ਸੱਟ ਕੇ ਤੁਸੀਂ ਦੁਬਾਰੇ ਫੇਰ ਇਹਨਾਂ ਮਗਰ ਭੱਜ ਲਓਗੇ।
ਬਿਲਕੁਲ ਨਹੀਂ ਜੀ, 1% ਵੀ ਨਹੀਂ ਅਸੀਂ ਭਾਈ ਇਹਨਾਂ ਨਾਲ ਤੁਰਦੇ ਹੈਗੇ। ਜਿਵੇਂ ਸਾਡੇ ਨਾਲ ਨਹੀਂ ਖੜੀ, ਅਸੀਂ ਇਹਨਾਂ ਨਾਲ ਕਿਵੇਂ ਖੜਾਂਗੇ?
ਤੁਹਾਨੂੰ ਕੀ ਲੱਗਦਾ ਭਗਵੰਤ ਸਿੰਘ ਮਾਨ ਐਡੀਆਂ ਐਡੀਆਂ ਗੱਲਾਂ ਕਰਦੇ ਸੀ, ਮੇਰਾ ਵੀ ਜ਼ਿਲ੍ਹਾ ਸੰਗਰੂਰ ਆ, ਤੁਸੀਂ ਵੀ ਸੰਗਰੂਰ ਉੱਥੇ ਰਹਿ ਕੇ ਆਏ ਹੋ ਦਿੜਬੇ, ਤੁਸੀਂ ਵੀ ਦੇਖਿਆਗਾ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਦੀਆਂ ਗੱਲਾਂ ਕਰਦੇ ਸੀ, ਕਿਹੜੇ ਫਲਾਣੇ ਭੋਲੇ ਪੈਂਚਰ ਵਾਲੇ ਨੂੰ ਟਿਕਟ ਦੇ ਦੇਣੀ, ਫਲਾਣੇ ਚੱਕੀ ਵਾਲੇ ਨੂੰ ਦੇ ਦੇਣੀ, ਉਹ ਫਲਾਣੇ ਨੂੰ ਦੇ ਦੇਣੀ ਟਿਕਟ, ਉਹਨਾਂ ਦੇ ਵਿੱਚੋਂ ਕੋਈ ਟਿਕਟ ਦਿਸੀ ਤੇ ਹੈ ਨਹੀਂ। ਕਿਉਂ ਕੀ ਲੱਗਦਾ ਭਗਵੰਤ ਮਾਨ ਇਹ ਜਿਹੀਆਂ ਸਟੇਟਮੈਂਟਾਂ ਦੇ ਕੇ ਇੱਕੋ ਦਮ ਅਚਾਨਕ ਇੰਨਾ ਚੇਂਜ ਕਿਉਂ ਦੇਖਦੇ ਹੋ ਤੁਸੀਂ ਉਹਨਾਂ 'ਚ?
ਦੇਖੋ ਜੀ, ਭਗਵੰਤ ਮਾਨ ਮਜਬੂਰੀ ਹੈ ਭਗਵੰਤ ਮਾਨ ਦੀ।
ਕੀ ਮਜਬੂਰੀ ਹੈ ਭਗਵੰਤ ਮਾਨ?
ਚੱਲ ਨਹੀਂ ਰਹੀ, ਸਾਰਾ ਸਿਸਟਮ ਕੇਜਰੀਵਾਲ ਸਾਹਿਬ ਚਲਾ ਰਹੇ ਨੇ। ਦਿੱਲੀ ਦੇ
ਉਹੀ ਤਾਂ ਗੱਲ ਆ ਨਾ, ਸ਼ੁਰੂ ਦੇ ਵਿੱਚ
ਕੁਰਸੀ ਦਾ ਲਾਲਚ ਤਿਆਗਣਾ ਚਾਹੀਦਾ ਹੈ, ਉਹਨੂੰ ਪੰਜਾਬੀਆਂ ਨਾਲ ਖੜਨਾ ਚਾਹੀਦਾ ਹੈ। ਅੱਜ ਕੁਰਸੀ ਤਿਆਗ ਦੇ, ਸਾਰਾ ਪੰਜਾਬ ਉਹਦੇ ਨਾਲ ਖੜੂਗਾ, ਜਿੰਨੇ ਵਲੰਟੀਅਰ ਨੇ ਸਾਰੇ ਭਗਵੰਤ ਮਾਨ ਨਾਲ ਖੜਨਗੇ। ਪਰ ਭਗਵੰਤ ਮਾਨ ਨੂੰ ਕੈਚ ਕਰ ਰੱਖਿਆ ਉਹਨਾਂ ਨੇ।
ਭਗਵੰਤ ਮਾਨ ਦੀ ਫਿਰ ਐਸੀ ਮਜਬੂਰੀ ਕੀ ਹੋ ਗਈ, ਚੁੱਪ ਕਿਉਂ ਕਰੀ ਜਾਂਦੇ ਨੇ, ਹਾਈਜੈਕ ਕਿਉਂ ਹੋ ਗਏ ਭਗਵੰਤ ਮਾਨ? ਸਵਾਲ ਤੇ ਪੂਰਾ ਪੰਜਾਬ ਇਹੀ ਪੁੱਛਦਾ ਨਾ। ਭਗਵੰਤ ਮਾਨ ਕਦੇ ਕਿਸਾਨਾਂ ਖਿਲਾਫ ਸਟੇਟਮੈਂਟ ਦੇ ਦਿੰਦੇ ਨੇ, ਕਦੇ ਚਿੱਟੇ ਖਿਲਾਫ ਕਹਿੰਦੇ ਅਸੀਂ ਆਹ ਚਲਾਤਾ, ਯੁੱਧ ਨਸ਼ਿਆਂ ਵਿਰੁੱਧ ਕਰਤਾ। ਹਾਲਾਂਕਿ ਦੂਜੀ ਤਸਵੀਰ ਤਾਂ ਇਹ ਵੀ ਦੱਸਦੀ ਆ ਕਿ ਵਲੰਟੀਅਰਾਂ ਨੇ ਭਾਈ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਉਂਦੇ ਰਹੋ, ਵਲੰਟੀਅਰਾਂ ਨੇ ਯੁੱਧ ਦਿੱਲੀ ਵਿਰੁੱਧ ਚਲਾਤਾ। ਇਹ ਚੀਜ਼ਾਂ ਸਾਰੀਆਂ ਗਰਾਊਂਡ ਦੀਆਂ ਭਗਵੰਤ ਮਾਨ ਨੂੰ ਕਿਉਂ ਨਹੀਂ ਦਿਖਦੀਆਂ? ਕਦੇ ਉਹ ਕਿਸਾਨਾਂ ਦੇ ਧਰਨਿਆਂ ਦੇ ਖਿਲਾਫ ਹੋ ਜਾਂਦੇ ਨੇ, ਜਿਹੜੇ ਕਿਸਾਨਾਂ ਦੇ ਧਰਨਿਆਂ 'ਚ ਜਾ ਜਾ ਕੇ ਬੈਠਦੇ ਸੀ, ਇੰਨਾ ਕਿਵੇਂ ਮਨ ਚੇਂਜ ਹੋ ਗਿਆ ਉਹਨਾਂ ਦਾ?
ਇਹ ਤਾਂ ਦੇਖੋ, ਇਹ ਸਵਾਲਾਂ ਦੇ ਜਵਾਬ ਤਾਂ ਭਗਵੰਤ ਮਾਨ ਜੀ ਦੇ ਸਕਦੇ ਨੇ, ਸਾਡੇ ਸੀਐਮ ਦੇ ਸਕਦੇ ਨੇ।
ਕਿਉਂਕਿ ਤੁਸੀਂ ਤਾਂ ਨਾਲ ਬਿਲਕੁਲ ਐ ਨੇੜਿਓਂ ਜਾਣਦੇ ਰਹੇ ਹੋ ਨਾ, ਉਦੋਂ ਤਾਂ ਗਰਾਊਂਡ ਦੇ ਕੱਲੇ ਕੱਲੇ ਵਲੰਟੀਅਰ ਨੂੰ ਮਿਲਦੇ ਰਹੇ।
ਬਿਲਕੁਲ ਜੀ ਬਿਲਕੁਲ, ਅਸੀਂ 3-4 ਸਾਲ 14 ਤੋਂ ਲੈ ਕੇ 17 ਤੱਕ ਉਹਨਾਂ ਨਾਲ ਹੀ ਕੰਮ ਕੀਤਾ, ਫਿਰ ਸਾਡੇ ਹਰਪਾਲ ਚੀਮਾ ਜੀ ਉਹਨਾਂ ਨਾਲ ਕੀਤਾ। ਪਰ ਇਹਨਾਂ ਸਵਾਲਾਂ ਦੇ ਜਵਾਬ ਤਾਂ ਉਹੀ ਦੇ ਸਕਦੇ ਨੇ। ਉਹ ਉਹਨਾਂ ਨੂੰ ਪਤਾ ਨਹੀਂ ਕੁਰਸੀ ਪਿਆਰੀ ਹੋ ਗਈ ਜਾਂ ਕੋਈ ਦਿੱਲੀ ਦਾ ਡਰ ਹੈ, ਇਹ ਤਾਂ ਇਹ ਸਵਾਲ ਦਾ ਜਵਾਬ ਹੋਊ।
ਬਾਈ, ਤੁਸੀਂ ਕਿੱਥੋਂ ਆਏ? ਤੁਹਾਡਾ ਕਿਹੜਾ ਪਿੰਡ?
ਮੈਂ ਇੰਦਰਜੀਤ ਸਿੰਘ ਮੌਦਗਿਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਦਿੜਬਾ।
ਅੱਛਾ, ਦਿੜਬਾ, ਤੁਸੀਂ ਹਰਪਾਲ ਚੀਮੇ ਦੇ ਹਲਕੇ ਵਾਲੇ ਹੋ?
ਹਾਂ, ਬਿਲਕੁਲ ਹਲਕੇ ਵਾਲੇ।
ਜਿਵੇਂ ਗੱਲ ਕਰ ਕਹਿਣ ਵੀ ਹਰਪਾਲ ਚੀਮਾ ਨੂੰ ਤਾਂ ਕੋਈ ਦਿੜਬੇ 'ਚ ਜਾਣਦਾ ਨਹੀਂ ਸੀ ਹੁੰਦਾ, ਰਾਤੋਂ ਰਾਤ ਟਿਕਟ ਅਨਾਉਂਸ ਹੋ ਗਈ ਤੇ ਉਹ ਦੋ ਵਾਰੀ ਜਿੱਤ ਗਏ, ਤੇ ਤੁਹਾਡੇ ਵਰਗੇ ਜਿਹੜੇ ਗਰਾਊਂਡ ਤੇ 13 14 ਤੋਂ ਮਿਹਨਤ ਕਰ ਰਹੇ ਹੋ ਆ ਫਿਰਦੇ ਰੁਲਦੇ।
ਮੈਂ ਬਾਈ ਜੀ 2012 ਤੋਂ 12 ਮਹੀਨੇ ਦਾ ਚੱਲਿਆ ਹੋਇਆ, ਮੁੱਢਲੀ ਮੈਂਬਰਸ਼ਿਪ ਹੈ ਮੇਰੇ ਕੋਲ 10 ਰੁਪਏ ਦੀ। ਜਦੋਂ ਸਾਡੀ ਪਾਰਟੀ ਬਿਲਕੁਲ ਗਰਾਊਂਡ ਲੈਵਲ ਤੋਂ ਚੱਲੀ ਸੀ, ਗੁਰਜਿੰਦਰ ਸਿੰਘ ਕਾਕਾ, ਸਾਡੇ ਇੱਕ ਬਾਬਾ ਬੋਹੜ ਅਮਰ ਸਿੰਘ ਕਮਾਲਪੁਰ, ਜਿਨ੍ਹਾਂ ਦੀ ਬਹੁਤ ਜ਼ਿਆਦਾ ਦੇਣ ਹੈ, ਤੇ ਆਪਣੇ ਅਮਰੀਕ ਸਿੰਘ ਸੰਗਤੀ ਵਾਲਾ ਬਾਈ ਬਰਾੜ ਸਾਹਿਬ, ਆਪਣੇ ਲਖਵਿੰਦਰ ਸਿੰਘ ਬਰਾੜ, ਤੇ ਬਾਕੀ ਸਾਡੇ ਹੋਰ ਵਲੰਟੀਅਰ ਕਾਫੀ ਆਏ ਹੋਏ ਨੇ ਮੇਰੇ ਨਾਲ। ਹਾਂ, ਸਾਰੇ ਅਸੀਂ 2012 ਤੋਂ 12 ਮਹੀਨੇ ਤੋਂ ਚੱਲੇ ਹੋਏ ਆ ਪਾਰਟੀ ਦੇ ਨਾਲ। ਅਸੀਂ ਦਿਨ ਰਾਤ ਮਿਹਨਤ ਕੀਤੀ ਹੈ ਪਾਰਟੀ ਵਾਸਤੇ। ਜਦੋਂ ਹਰਪਾਲ ਸਿੰਘ ਚੀਮਾ ਜੀ ਸਾਡੇ ਕੋਲ ਪਹਿਲੀ ਵਾਰ ਨੇ 17 ਦੇ ਵਿੱਚ, ਉਹ ਸਾਡੇ ਕੋਲੇ ਆਏ ਤੇ ਉਹਨਾਂ ਨੂੰ ਅਸੀਂ ਬਿਲਕੁਲ ਨਹੀਂ ਜਾਣਦੇ ਸੀ। ਮੈਂ ਚੀਮਾ ਸਾਹਿਬ ਨੂੰ ਇੱਕੋ ਗੱਲ ਕਹੀ, ਹਾਂ ਬਾਈ ਜੀ, ਅਸੀਂ ਤਾਂ ਤੁਹਾਨੂੰ ਜਾਣ ਤੱਕ ਨਹੀਂ, ਜੋ ਪਾਰਟੀ ਟਿਕਟ ਦਿੱਤਾ ਹੈ, ਕੋਈ ਡਿਸੀਜਨ ਨਾਲ ਦੇਣਾ ਸੀ ਟਿਕਟ। ਉਹ ਕਹਿੰਦਾ ਬਾਈ ਜੀ ਹੁਣ ਤੁਹਾਡੇ ਕੋਲ ਮੈਂ ਆ ਗਿਆ, ਮੈਂ ਮੇਰੇ ਵੱਡੇ ਭਰਾ ਹੋ, ਮੇਰੇ ਛੋਟੇ ਭਰਾ ਹੋ ਤੁਸੀਂ। ਮਤਲਬ ਇਸ ਤਰ੍ਹਾਂ ਮਿੱਠੀਆਂ ਗੱਲਾਂ ਮਾਰ ਕੇ ਸਾਡੇ ਨਾਲ ਅਸੀਂ ਉਹਨਾਂ ਦੇ ਬਹਿਕਾਵੇ ਵਿੱਚ ਆ ਗਏ, ਆ ਕੇ ਉਹਨਾਂ ਨਾਲ ਦਿਨ ਰਾਤ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ, ਉਹਨਾਂ ਨੂੰ 2017 ਦੇ ਵਿੱਚ ਜਿਤਾਇਆ, 22 ਦੇ ਵਿੱਚ ਜਿਤਾਇਆ। ਇਹਦਾ ਨਤੀਜਾ ਸਾਨੂੰ ਕੀ ਮਿਲਿਆ? ਇਮਾਨਦਾਰ ਬੰਦਿਆਂ ਨੂੰ ਸਾਨੂੰ ਛੱਡ ਕੇ ਅਕਾਲੀ ਕਾਂਗਰਸੀ ਰਵਾਇਤੀ ਪਾਰਟੀਆਂ ਦੇ ਵਿੱਚੋਂ ਆਏ ਲੋਕਾਂ ਨੂੰ ਚੇਅਰਮੈਨੀਆਂ, ਉਹਨਾਂ ਨੂੰ ਇਹ ਪ੍ਰਧਾਨਗੀਆਂ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਜਿਹੜੇ ਉਹਨਾਂ ਲੋਕਾਂ ਨੂੰ ਨੇ ਜੋ ਇਹਨਾਂ ਦੇ ਮਤਲਬ ਜੇਬਾਂ ਭਰਦੇ ਨੇ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ ਨੇ। ਸਾਨੂੰ ਬਿਲਕੁਲ ਵਿਸਾਰਿਆ ਗਿਆ। ਇਮਾਨਦਾਰੀ ਬਿਲਕੁਲ ਇਹਨਾਂ ਨੇ ਖੁੱਡੇ ਲਾਈਨ ਲਾ ਦਿੱਤੀ।
ਤੁਹਾਨੂੰ ਕਿਉਂ ਲੱਗਦਾ ਹੁਣ ਜਿਵੇਂ ਤੁਸੀਂ ਕਿਹਾ ਕਿ ਕਿਉਂ ਨਹੀਂ ਦਿਸਦੇ ਹਰਪਾਲ ਚੀਮਾ ਨੂੰ ਗਰਾਊਂਡ ਤੇ ਕੰਮ ਕਰਦੇ ਵਲੰਟੀਅਰ ਜਿਹੜੇ 2012 ਤੋਂ ਚੱਲੇ ਹੋਏ ਨੇ, ਤੇ ਜਿਨ੍ਹਾਂ ਕੋਲੇ ਆ ਕੇ ਹਰਪਾਲ ਚੀਮੇ ਨੇ ਕਿਹਾ ਕਿ ਭਾਈ ਮੈਂ ਆ ਗਿਆ, ਹੁਣ ਤੁਸੀਂ ਮੇਰਾ ਦੱਬ ਕੇ ਸਾਥ ਦਿਓ, ਤੇ ਸਾਥ ਵੀ ਲੋਕਾਂ ਨੇ ਦਿੱਤਾ। ਹਾਲਾਂਕਿ ਹਰਪਾਲ ਚੀਮਾ ਬਾਹਰੀ ਸੀਗੇ ਦਿੜਬੇ ਦੇ ਵਿੱਚ, ਰਾਤੋਂ ਰਾਤ ਆਏ, ਜਿਹਨੂੰ ਪੈਰਾਸ਼ੂਟ ਇਹ ਕਹਿੰਦੇ ਰਹੇ ਆ ਕਿ ਆਮ ਭਗਵੰਤ ਮਾਨ ਕਹਿੰਦੇ ਹੁੰਦੇ ਨਾ ਕਿ ਦੂਜੀਆਂ ਪਾਰਟੀਆਂ ਪੈਰਾਸ਼ੂਟ ਲੈ ਕੇ ਆਉਂਦੇ, ਹਰਪਾਲ ਚੀਮਾ ਇੱਕ ਪੈਰਾਸ਼ੂਟ ਸੀ ਦਿੜਬੇ ਦੇ ਵਿੱਚ। ਹਰਪਾਲ ਚੀਮਾ ਨੂੰ ਤੁਸੀਂ ਐਕਸੈਪਟ ਕੀਤਾ, ਅੱਜ ਅਕਾਲੀ ਕਾਂਗਰਸੀ ਉਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਫਿਰਦੇ।
ਚਲੋ ਅਸੀਂ ਤਾਂ ਪਾਰਟੀ ਦੇ ਸਿਧਾਂਤ ਦੇ ਮੁਤਾਬਕ ਚੱਲੇ, ਜੋ ਸਾਡੇ ਕੇਜਰੀਵਾਲ ਸਾਹਿਬ ਨੇ ਉੱਪਰ ਕਿਹਾ ਸੀ।
ਨਹੀਂ, ਕੇਜਰੀਵਾਲ ਦਾ ਇਹ ਸਿਧਾਂਤ ਸੀ ਕਿ ਪੈਰਾਸ਼ੂਟ ਕੈਂਡੀਡੇਟ ਲਿਆ ਕੇ ਇੱਥੇ ਇਹਦੇ ਮਗਰ ਲੱਗ ਜਾਓ ਤੁਸੀਂ।
ਨਹੀਂ ਨਹੀਂ, ਇਹ ਇਸ ਤਰ੍ਹਾਂ ਸੀ, ਇਸ ਤਰ੍ਹਾਂ ਜਜ਼ਬਾਤੀ ਬੰਦੇ ਸੀ ਨਾ ਵੀ ਚਲੋ ਪਾਰਟੀ ਨੇ ਸਾਨੂੰ ਉਦੇਸ਼ ਦਿੱਤਾ, ਕੋਈ ਵੀ ਲਿਆਂਦਾ, ਚਲੋ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਵਾਰ ਇੱਕ ਮਿਸ਼ਨ ਸੀ, ਇੱਕ ਸਾਨੂੰ ਜਜ਼ਬਾ ਸੀ ਉਸ ਟਾਈਮ, ਸਾਨੂੰ ਇੱਕ ਮਿਸ਼ਨ ਸੀ, ਅਸੀਂ ਮਿਸ਼ਨ ਦੇ ਮੁਤਾਬਕ ਇਹਨਾਂ ਨੂੰ ਰਿਸਪੈਕਟ ਕਰ ਲਿਆ। ਜਿਹੜੀ ਸਾਡੇ ਕੋਲ ਜਿਹੜੇ ਆਇਆਂ ਦਾ ਸਵਾਗਤ ਕੀਤਾ ਵੀ ਚਲੋ ਜੋ ਪਾਰਟੀ ਨੇ ਬੰਦਾ ਭੇਜਿਆ ਅਸੀਂ ਉਹਦਾ ਮੁੱਢੋਂ ਸਵਾਗਤ ਕਰੀਏ। ਉਹਨਾਂ ਦੇ ਨਾਲ ਅਸੀਂ ਡੋਰ ਟੂ ਡੋਰ ਕੱਲੇ ਕੱਲੇ ਪਿੰਡ ਜਾ ਕੇ, 82 83 ਪਿੰਡਾਂ ਦੇ ਵਿੱਚ ਕੱਲੀ ਕੱਲੀ ਗਲੀ, ਕੱਲੇ ਕੱਲੇ ਪਿੰਡ ਜਾ ਕੇ ਅਸੀਂ ਦਿਨ ਰਾਤ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ ਤੇ ਇਹਨਾਂ ਨੂੰ ਜਿਤਾਇਆ। 2017 ਜਿਤਾਇਆ ਤੇ ਉਸ ਤੋਂ 22 ਜਿਤਾਇਆ। ਪਰ ਜੋ ਸਾਡੇ ਇਮਾਨਦਾਰ ਵਲੰਟੀਅਰ ਨੇ, ਬਿਲਕੁਲ ਇਮਾਨਦਾਰ, ਕਿਸੇ ਦੇ ਬਹਿਕਾਵੇ ਚ ਨਾ ਆਉਣ ਵਾਲੇ, ਪਾਰਟੀ ਦੇ ਪੂਰੇ ਸੱਚੇ ਸਿਪਾਹੀ, ਉਹਨਾਂ ਨੂੰ ਅੱਜ ਅੱਖੋਂ ਪਰੋਖੇ ਕੀਤਾ ਗਿਆ।
ਬਾਈ, ਤੁਸੀਂ ਕਿੱਥੋਂ ਹੋ? ਤੁਹਾਡਾ ਕਿਹੜਾ ਪਿੰਡ ਆ?
ਮੇਰਾ ਪਿੰਡ ਸੰਗਤੀ ਵਾਲਾ ਹੈ। ਪਹਿਲਾਂ ਮੈਂ 2014 ਤੋਂ ਚੱਲਿਆ ਹੋਇਆ ਵੀਰ ਜੀ।
ਤੁਸੀਂ ਕਦੋਂ ਦੇ ਚੱਲੇ ਹੋਏ ਹੋ ਪਾਰਟੀ ਨਾਲ?
ਮੈਨੂੰ ਵਿਜੇ ਚੌਹਾਨ ਦਿੱਲੀ ਤੋਂ ਆਏ, ਸਾਲ ਦੇ ਵਿੱਚ ਮੈਨੂੰ ਸਰਕਲ ਪ੍ਰਧਾਨ ਲਾਇਆ ਗਿਆ।
ਵਿਜੇ ਚੌਹਾਨ ਉਹੀ ਜਿਹਦੇ ਇੱਕ ਵਾਰ ਕਿਸੇ ਕੋਈ ਇਲਜ਼ਾਮ ਲੱਗਿਆ ਸੀ, ਛੱਡ ਕੇ ਭੱਜ ਗਏ ਸੀ ਉਹ ਸੰਗਰੂਰ?
ਰਾਜਵੰਤ ਘੁੱਲੀ ਤੌਰ ਤੇ ਇਲਜ਼ਾਮ ਲੱਗੇ ਸੀਗੇ ਤੇ ਮੈਨੂੰ ਸਾਲੀ ਤੌਰ ਤੇ ਚਾਰ ਪਿੰਡਾਂ ਨੇ ਸਰਕਲ ਪ੍ਰਧਾਨ ਲਾਇਆ, ਆਪ ਚੁਣਿਆ। ਤੇ ਉਸ ਤੋਂ ਬਾਅਦ 2016 ਦੇ ਵਿੱਚ ਕੇਜਰੀਵਾਲ ਜੀ ਸਾਲ ਲਈ ਆਉਂਦੇ ਨੇ ਤੇ ਚੀਮਾ ਸਾਹਿਬ ਇੱਕ ਬੋਰਡ ਦੇ ਨੀਚੇ ਹੁੰਦੇ ਨੇ ਤੇ ਮੈਨੂੰ ਨਹੀਂ ਪਤਾ ਹੁੰਦਾ ਵੀ ਚੀਮਾ ਸਾਹਿਬ ਕੌਣ ਨੇ ਤੇ ਮੈਨੂੰ ਇੰਜ ਲੱਗਦਾ ਹੈ ਵੀ ਇਹ ਵਕੀਲ ਸਾਹਿਬ ਨੇ। ਤੇ ਮੇਰੀ ਉੱਥੇ ਡਿਊਟੀ ਲਾਈ ਜਾਂਦੀ ਹੈ ਵੀ ਸਟੇਜ ਦੇ ਉੱਤੇ ਚਾਰ ਬੰਦੇ ਤੋਂ ਵੱਧ ਪੰਜਵਾਂ ਬੰਦਾ ਨਹੀਂ ਹੋਊਗਾ। ਤੇ ਮੈਂ ਖੁਦ ਸੱਚਾਈ ਦੱਸ ਰਿਹਾ, ਰਕੇਸ਼ ਸਿੰਘ ਡੀਸੀ ਜੋ ਸੰਧੂ, ਹਾਂ ਸਿੱਧੂ, ਤੇ ਸਾਡੇ ਪਿੰਡ ਦੇ ਭਾਣਜਾ ਸੀਗੇ, ਲਾੜਵੀਆਰੇ ਦੇ ਬੇਟਾ ਤੇ ਮੈਂ ਖੁਦ ਉਹਨਾਂ ਦੀ ਬਾਂਹ ਫੜ ਕੇ ਨੀਚੇ ਲਾਹਿਆ ਤੇ ਮੈਂ ਚਾਰ ਬੰਦੇ ਉੱਪਰ ਸਟੇਜ ਤੇ ਜਾਣ ਦਿੱਤਾ। ਉਸ ਤੋਂ ਬਾਅਦ 17 ਦੇ ਵਿੱਚ ਚੀਮਾ ਸਾਹਿਬ ਨੂੰ ਕੋਈ ਕਾਲੀ ਝੰਡੀ ਨਹੀਂ ਦਿਖਾਈ, ਨਾਲ ਤੁਰੇ, ਮੋਢਾ ਮੋਢਾ ਲਾ ਕੇ ਤੁਰੇ। ਉਸ ਤੋਂ ਬਾਅਦ ਫਿਰ ਅਸੀਂ ਡੋਰ ਟੂ ਡੋਰ ਕਰਦੇ ਰਹੇ, ਆਪਦੀ ਜੇਬ ਚੋਂ ਪੈਸੇ ਲਾਉਂਦੇ ਰਹੇ। ਲੋਕ ਕਹਿੰਦੇ ਤੇ ਸਾਨੂੰ ਖੁਦ, ਜਿੰਨੇ ਅਸੀਂ ਵਲੰਟੀਅਰ ਹਾਂ, ਕੋਈ ਇੱਕ ਹੁੰਦਾ ਜਾਂ ਦੋ ਹੁੰਦੇ, ਮੈਨੂੰ ਖੁਦ ਮੇਰੇ ਪਿੰਡ ਦੇ ਗੱਲ ਕਹਿੰਦੇ ਹੁੰਦੇ ਵੀ ਇਹ ਬੰਦੇ ਬੱਚੇ ਦਾ ਦਿਮਾਗ ਹਿੱਲੂਗਾ, ਵੀ ਇਹ ਅੰਨਾ ਜਜ਼ਬਾਤੀ ਹੈ।
ਮੈਂ ਆਖਰੀ ਗੱਲ ਤੇ ਆਉਣਾ, ਤੁਹਾਨੂੰ ਐਂ ਲੱਗਦਾ harpal cheema ਦਿੜ੍ਹਬੇ ਦੇ ਵਿੱਚ ਬਾਹਰੋਂ ਆਏ, ਬਾਹਰਲੇ ਬੰਦੇ ਨੂੰ ਟਿਕਟ ਅਨਾਉਂਸ ਕੀ, ਉਦੋਂ ਪਹਿਲਾਂ harpal cheema ਪੈਰਾਸ਼ੂਟ ਆਏ, ਉਦੋਂ ਤੁਸੀਂ ਚੁੱਪ ਰਹੇ, ਤੁਹਾਨੂੰ ਲੱਗਦਾ ਤੁਸੀਂ ਗਲਤੀ ਕੀਤੀ, ਹੁਣ ਦਿੱਲੀੋਂ ਪੈਰਾਸ਼ੂਟ ਆ ਕੇ ਬੈਠ ਗਏ?
ਨਹੀਂ ਜੀ, ਅਸੀਂ ਗਲਤੀ ਨਹੀਂ ਕਰੀ। ਚੀਮਾ ਸਾਹਿਬ ਨੇ ਸਾਡੇ ਫੋਨ ਚੱਕੇ, ਜਦੋਂ ਅਸੀਂ ਫੋਨ ਲਾਉਂਦੇ ਦਿਨ।
ਨਹੀਂ, ਫੋਨ ਕਦੋਂ ਤੱਕ ਚੱਕੇ? ਸਰਕਾਰ ਬਣਨ ਤੋਂ ਪਹਿਲਾਂ ਤੱਕ ਜਾਂ ਸਰਕਾਰ ਬਣਨ ਤੋਂ ਬਾਅਦ?
ਜਦੋਂ 2017 ਤੋਂ ਲੈ ਕੇ ਜਦੋਂ ਐਲਓ
ਮੈਂ ਸਰਕਾਰ ਦੀ ਗੱਲ ਪੁੱਛਦਾ, ਜਦੋਂ ਸਰਕਾਰ ਚ ਆ ਕੇ ਉਦੋਂ ਫੋਨ ਚੱਕੇ?
ਨਹੀਂ, ਉਸ ਤੋਂ ਬਾਅਦ ਬੰਦ ਹੋ ਗਏ, ਉਸ ਤੋਂ ਬਾਅਦ ਬੰਦ ਹੋ ਗਏ। ਅਸੀਂ ਪੀਏ ਸਾਹਿਬ ਨੂੰ ਫੋਨ ਲਾਉਂਦੇ ਹਾਂ, ਸੋਹੀ ਸਾਹਿਬ ਨੂੰ ਫੋਨ ਨਹੀਂ ਚੱਕ ਹੁੰਦੇ। ਜੇ ਅਸੀਂ ਕਿਤੇ
ਮੈਂ ਹੋਰ ਤਾਂ ਤੁਸੀਂ ਪੀਏ ਦਾ ਨਾਂ ਲੈਤਾ, harpal cheema ਦੇ ਨਾਲ ਜਿਹੜਾ ਹੋਰ ਅਮਲਾ ਫੈਲਾ ਸਾਰਾ, ਜਿਹੜੀਆਂ ਪੋਸਟਾਂ ਨੇ ਨਾਲ ਉਹਨਾਂ ਦੇ, ਉਹ ਵੀ ਸਾਰੇ ਬਾਹਰਲੇ ਬੰਦੇ ਫਿੱਟ ਕੀਤੇ ਹੋਏ ਨੇ।
ਹਾਂ ਬਿਲਕੁਲ, ਸਾਰੇ ਬਾਹਰਲੇ ਨੇ ਜੀ। ਨਾਲ ਜੋ ਬੰਦੇ ਨਾਲ ਪੈਰ ਹੁੱਟਦੇ ਨੇ, ਸਾਡੇ ਦੋ ਤਿੰਨ ਚਾਰ ਬੰਦੇ ਨੇ ਜੋ ਸਾਡੇ ਹਰ ਚਲਾ ਰਹੇ ਨੇ, ਰਵਿੰਦਰ ਮਾਨ ਮਹਿਲਾ ਤੇ ਆਪਣਾ ਮਨਿੰਦਰ ਘੁਮਾਣ ਦਿੜਬਾ ਜੋ ਮੌਜੂਦਾ ਪ੍ਰਧਾਨ ਹੈ, ਇਹ ਅਕਾਲੀ ਦਲ ਚੋਂ ਆਇਆ ਹੈ, ਪਾਰਟੀ ਦੇ ਵਿੱਚ ਇਹ ਹੈ, ਸੁਨੀਲ ਬਾਂਸਲ ਹੈ ਇੱਕ, ਇਹ ਤੇ ਇੱਕ ਤਪਿੰਦਰ ਸੋਹੀ। ਸਿਰਫ ਇਹ ਚਾਰ ਬੰਦੇ ਹਲਕਾ ਚਲਾ ਰਹੇ ਨੇ। ਮੰਤਰੀ ਸਾਹਿਬ ਨੂੰ ਕੋਈ ਪਤਾ ਨਹੀਂ ਕੀ ਕਰ ਰਹੇ ਨੇ। ਜੋ ਵੀ ਲੁੱਟ ਖਸੁੱਟ ਕਰ ਰਹੇ ਨੇ, ਸਾਰੇ ਇਹ ਲੁੱਟ ਕੇ ਇਹਨਾਂ ਦੀ ਜੇਬਾਂ 'ਚ ਭਰ ਰਹੇ ਨੇ, ਇਹੀ ਇਹਨਾਂ ਨੂੰ ਚੰਗੇ ਲੱਗਦੇ ਨੇ। ਦੂਜੇ ਵਲੰਟੀਅਰ ਨੂੰ ਬਿਲਕੁਲ ਨਹੀਂ ਲੱਗਣ ਦਿੰਦੇ, ਦੂਰ ਦੂਰ ਕਰ ਦਿੰਦੇ। ਮੈਨੂੰ ਤੇ ਅਮਰੀਕ ਸਿੰਘ ਨੂੰ ਕਹਿੰਦੇ ਨੇ ਇਹ ਉਲਟ ਬੋਲਦੇ ਨੇ, ਦਾਰੂ ਪੀਂਦੇ, ਸ਼ਰਾਬ ਪੀ ਕੇ ਸਾਨੂੰ ਉਲਟ ਬੋਲਦੇ ਨੇ, ਐਂ ਕਰਦੇ ਨੇ। ਸਾਡੇ ਤੇ ਇਲੀਗੇਸ਼ਨ ਲਾ ਲਾ ਕੇ ਇਹਨਾਂ ਨੇ ਸਾਨੂੰ ਪਾਰਟੀ ਦੇ ਵਿੱਚੋਂ, ਹੁਣ ਮੌਜੂਦਾ ਮੈਂ ਬਲਾਕ ਪ੍ਰਧਾਨ ਸ਼ਹਿਰੀ ਸੀਗਾ, ਮੈਨੂੰ ਇਹਨਾਂ ਨੇ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੁਣ ਇਲੀਗੇਸ਼ਨ ਲਾ ਕੇ, ਜਿਹੜਾ ਕਿ ਸਾਰੇ ਦਿੜਬੇ ਤੋਂ ਪੁੱਛਿਆ ਜਾਵੇ। ਮੈਂ ਇੱਕ ਕੱਟੜ ਇਮਾਨਦਾਰ ਹਾਂ, ਬਿਲਕੁਲ ਇਮਾਨਦਾਰ ਕੱਟੜ ਇਮਾਨਦਾਰੀ ਦੇ ਨਾਤੇ ਮੈਨੂੰ ਇਹਨਾਂ ਨੇ ਪਾਰਟੀ ਚੋਂ ਬਾਹਰ ਕਰ ਦਿੱਤਾ ਵੀ ਇਹ ਸਾਡੀਆਂ ਗੱਲਾਂ, ਜੋ ਇਮਾਨਦਾਰ ਲੋਕ ਨੇ, ਸਾਡੀਆਂ ਗੱਲਾਂ, ਸਾਡੇ ਚੋਰਾਂ ਦੀਆਂ ਗੱਲਾਂ ਇਹ ਨੰਗੀਆਂ ਕਰਨਗੇ ਸਾਨੂੰ। ਮੈਨੂੰ ਇਸ ਗੱਲਾਂ ਤੋਂ ਖਫਾ ਹੋ ਕੇ ਇਹਨਾਂ ਨੇ ਪਾਰਟੀ ਦੇ ਵਿੱਚੋਂ ਕੱਢ ਦਿੱਤਾ।
ਮੈਨੂੰ ਕੋਈ ਰੋਸ ਨਹੀਂ ਪਾਰਟੀ ਕੱਢਣ ਦਾ, ਪਰ ਅਸੀਂ ਲੋਕਾਂ ਦੀ ਸੁਣਵਾਈ ਚਾਹੁੰਦੇ ਆ। ਜਿੰਨਾ ਲੋਕਾਂ ਤੁਸੀਂ ਘਰ ਘਰ ਜਾ ਕੇ ਵੋਟਾਂ ਮੰਗੀਆਂ, ਸਾਡੇ ਕਹੇ ਤੋਂ ਕੋਈ ਕੰਮ ਨਹੀਂ ਹੋਇਆ ਉਹਨਾਂ ਲੋਕਾਂ ਦਾ। ਮੈਨੂੰ ਇੱਕ ਗੱਲ ਦੱਸਣਾ ਹਰਪਾਲ ਸਿੰਘ ਚੀਮਾ ਵੀ ਉਹ ਲੋਕਾਂ ਨੂੰ ਅਸੀਂ ਕੱਲ ਨੂੰ ਵੋਟਾਂ ਵਾਸਤੇ ਕਿਵੇਂ ਮੰਗ ਸਕਦੇ ਹਾਂ ਉਹਨਾਂ ਤੋਂ, ਜਿਨ੍ਹਾਂ ਦਾ ਇੱਕ ਵੀ ਇਹਨਾਂ ਨੇ ਸਾਡੇ ਕਹੇ ਤੋਂ ਕੰਮ ਨਹੀਂ ਕੀਤਾ। ਅੱਗੇ ਨੂੰ ਇਹ ਕਿਵੇਂ ਸਰਕਾਰ ਭਾਲਦੇ ਨੇ? ਸਾਡਾ ਇਹਨਾਂ ਨੇ ਬਹੁਤ ਦੁਰਦਸ਼ਾ ਕੀਤੀ ਸਾਡੇ ਲੋਕਾਂ ਦੀ। ਅਸੀਂ ਬਿਲਕੁਲ ਵੀ ਹੁਣ ਆਪਣੇ ਹਿਸਾਬ ਨਾਲ ਭੈਣ ਪ੍ਰੀਤੀ ਦੇ ਨਾਲ ਖੜੇ ਹਾਂ, ਅਸੀਂ ਖੜਿਆਂ ਦੇ ਖੜੇ ਰਹਾਂਗੇ।